ਪੰਜਾਬ ਦੇ ਵਿੱਚ ਤੜਕਸਾਰ ਹੀ ਭਿਆਨਕ ਹਾਦਸਾ ਵਾਪਰਦਾ ਹੈਗਾ। ਹੁਸ਼ਿਆਰਪੁਰ ਤੇ ਦਸੂਹਾ ਰੋਡ ਦੇ ਵਿੱਚ ਇੱਕ ਬੱਸ ਅਤੇ ਕਾਰ ਦੇ ਵਿਚਾਲੇ ਭਿਆਨਕ ਟੱਕਰ ਹੁੰਦੀ ਹੈ, ਜਿਸ ਦੇ ਵਿੱਚ 4 ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਇਹਨਾਂ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਠੰਡ ਨੂੰ ਦੇਖਦੇ ਹੋਏ ਜਿੱਥੇ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਨਜ਼ਰ ਆ ਰਹੀ ਹੈ, ਤਾਂ ਪੰਜਾਬ ਦੇ ਵਿੱਚ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਕਈ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਹੈ। ਫਿਲਹਾਲ ਜਿਹੜੀ ਖਬਰ ਆ ਰਹੀ ਹੈ, ਦੱਸ ਦਈਏ ਕਿ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਸਵੇਰ ਦੀ ਧੁੰਦ ਦੇ ਕਾਰਨ ਇੱਕ ਕਾਰ ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਪੰਜਵਾਂ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਇਹ ਹਾਦਸਾ ਸਵੇਰੇ ਕਰੀਬ 5:30 ਵਜੇ ਵਾਪਰਿਆ ਹੈਗਾ। ਉਸ ਸਮੇਂ ਹਿਮਾਚਲ ਪ੍ਰਦੇਸ਼ ਤੋਂ ਆ ਰਹੀ ਇੱਕ ਕਾਰ ਹੁਸ਼ਿਆਰਪੁਰ ਦੇ ਲਿੰਕ ਰੋਡ ਤੋਂ ਮੁੱਖ ਸੜਕ ਪਾਰ ਕਰ ਰਹੀ ਸੀਗੀ, ਜਦੋਂ ਦਸੂਹਾ ਤੋਂ ਆ ਰਹੇ ਇੱਕ ਪਨਬਸ ਜੋ ਕਿ ਬੱਸ ਦੇ ਵਿਚਾਲੇ ਟੱਕਰ ਮਾਰ ਦਿੱਤੀ ਤੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਕਨਾਚੂਰ ਹੋ ਚੁੱਕੀ ਹੈ। ਤਾਂ ਕਾਰ ਦੇ ਕਹਿ ਸਕਦੇ ਹਾਂ ਪਰਖੱਚੇ ਉੱਡ ਚੁੱਕੇ ਨੇ ਤੇ ਕਾਰ ਦੇ ਵਿੱਚ ਮੌਜੂਦ ਜਿਹੜੇ ਨੌਜਵਾਨ ਸੀਗੇ, ਉਹ ਆਪਣੇ ਦੋਸਤ ਨੂੰ ਏਅਰਪੋਰਟ ਲਈ ਛੱਡਣ ਲਈ ਜਾ ਰਹੇ ਸੀਗੇ, ਤਾਂ ਇਹ ਹਾਦਸਾ ਵਾਪਰ ਜਾਂਦਾ ਹੈਗਾ। ਦੱਸ ਦਈਏ ਕਿ ਬੱਸ ਕਾਰ ਨੂੰ ਲਗਭਗ 200 ਮੀਟਰ ਤੱਕ ਘਸੀੜਦੀ ਰਹੀ ਹੈ, ਫਿਰ ਨੇੜਲੇ ਝੁੱਗੀਆਂ ਦੇ ਵਿੱਚ ਜਾ ਟਕਰਾਈ ਹੈ। ਹਾਲਾਂਕਿ ਉੱਥੇ ਕੋਈ ਨਹੀਂ ਰਹਿੰਦਾ ਸੀਗਾ, ਇਸ ਲਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਾਦਸੇ ਦੇ ਕਾਰਨ ਸੜਕ ਦੇ ਉੱਤੇ ਟ੍ਰੈਫਿਕ ਜਾਮ ਹੋ ਗਿਆ ਤੇ ਇਸ ਸਮੇਂ ਉੱਥੇ ਮੌਜੂਦ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪਾਇਆ ਗਿਆ ਹੈਗਾ। ਦੱਸਦੇ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਹਰਿਆਣਾ ਪੁਲਿਸ ਸਟੇਸ਼ਨ ਦੇ SHO Kiran Singh police team ਦੇ ਨਾਲ ਮੌਕੇ ਦੇ ਉੱਤੇ ਪਹੁੰਚੇ ਨੇ। ਨੁਕਸਾਨੇ ਗਏ ਵਾਹਨਾਂ ਨੂੰ ਸੜਕ ਤੋਂ ਹਟਾ ਦਿੱਤਾ ਗਿਆ ਹੈ ਅਤੇ ਆਵਾਜਾਈ ਬਹਾਲ ਕਰ ਦਿੱਤੀ ਗਈ ਹੈ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਹੈਗਾ ਕਿ ਮ੍ਰਿਤਕ ਨੌਜਵਾਨ ਊਨਾ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਸਨ। ਚਾਰੇ ਵਿਅਕਤੀ ਆਪਣੇ ਭਤੀਜੇ ਨੂੰ ਵਿਦੇਸ਼ ਯਾਤਰਾ ਦੇ ਲਈ ਛੱਡਣ ਲਈ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਜਾ ਰਹੇ ਸਨ। ਕਾਰ ਦਾ ਨੰਬਰ HP 72 6869 ਦੱਸਿਆ ਗਿਆ ਜਾ ਰਿਹਾ ਹੈਗਾ ਤੇ ਘਟਨਾ ਸਥਾਨ ਦੇ ਉੱਤੇ ਪਹੁੰਚੇ ਹਿਮਾਚਲ ਪ੍ਰਦੇਸ਼ ਦੇ ਊਨਾ ਦੇ ਚੈਲਟ ਦੇ ਇੱਕ ਨਿਵਾਸੀ ਨੇ ਕਿਹਾ ਹੈਗਾ ਕਿ ਮੇਰਾ ਭਤੀਜਾ ਦੁਬਈ ਜਾਇਆ ਸੀਗਾ, ਕਾਰ ਦੇ ਵਿੱਚ ਮੇਰੇ ਚਾਰ ਭਰਾ ਸਨ ਅਤੇ ਉਹਨਾਂ ਚਾਰਾਂ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਦੇ ਵਿੱਚੋਂ ਇੱਕ ਫੌਜ ਦੇ ਸੇਵਾ ਮੁਕਤ ਵੀ ਸੀ ਅਤੇ ਡਰਾਈਵਰ ਵੀ ਸੀ, ਬਾਕੀ ਤਿੰਨ ਕਿਸਾਨ ਸੀਗੇ। ਤਾਂ ਬੇਹੱਦ ਭਿਆਨਕ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਪਹਾੜਾਂ ਤੋਂ ਚੱਲ ਰਹੀਆਂ ਠੰਡੀਆਂ ਹਵਾਵਾਂ ਨੇ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਠੰਡ ਹੋਰ ਵਧਾ ਦਿੱਤੀ ਹੈ, ਜਿਸ ਕਰਕੇ ਠੰਡ ਦਾ ਕਹਿਰ ਜਿਹੜਾ ਕਿ ਪੰਜਾਬ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਪਰ ਇਹ ਖਬਰ ਜਿਹੜੀ ਕਿ ਬੇਹੱਦ ਹੀ ਮੰਦਭਾਗੀ ਕਹਿ ਸਕਦੇ ਹਾਂ, ਪੰਜਾਬ ਦੇ ਹੁਸ਼ਿਆਰਪੁਰ ਦਸੂਹਾ ਰੋਡ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਿਆ ਹੈ, ਜਦੋਂ ਇੱਕ ਕਾਰ ਦੇ ਵਿੱਚ ਮੌਜੂਦ ਜਿਹੜੇ ਕਿ ਨੌਜਵਾਨ ਸੀਗੇ, ਉਹ ਆਪਣੇ ਯਾਰ ਦੋਸਤ ਨੂੰ ਏਅਰਪੋਰਟ ਛੱਡਣ ਲਈ ਜਾ ਰਹੇ ਸੀਗੇ, ਜਦੋਂ ਇਹ ਹਾਦਸਾ ਵਾਪਰਦਾ ਹੈਗਾ। ਬੱਸ ਅਤੇ ਕਾਰ ਦੇ ਵਿਚਾਲੇ ਟੱਕਰ ਹੁੰਦੀ ਹੈ। ਹਾਲਾਂਕਿ ਬੱਸ ਦੇ ਵਿਚਾਲੇ ਜਿਹੜੇ ਲੋਕ ਹੁੰਦੇ ਨੇ, ਉਹ ਸੁਰੱਖਿਅਤ ਨੇ, ਮਾੜੀਆਂ ਮੋਟਾ ਜਿਹੜੇ ਕਹਿ ਸਕਦੇ ਹਾਂ ਵੀ ਸੱਟਾਂ ਲੱਗੀਆਂ ਨੇ, ਪਰ ਜਾਨੀ ਨੁਕਸਾਨ ਨਹੀਂ ਹੋਈ ਹੈ। ਪਰ ਕਾਰ ਦੇ ਵਿੱਚ ਮੌਜੂਦ ਜਿੰਨੇ ਵੀ ਲੋਕ ਸੀਗੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਡਰਾਈਵਰ ਖਾਸ ਕਰਕੇ ਉਹ ਜ਼ਖਮੀ ਹੋ ਚੁੱਕਿਆ ਹੈ।
ਭਾਜੀ, ਇਹ ਕਿੱਥੋਂ ਚੱਲੇ ਸੀ ਅੱਜ ਤੁਸੀਂ? ਵਿਦੇਸ਼ ਤੁਸੀਂ ਜਾਣਾ ਸੀਗਾ?
ਹਾਂਜੀ।
ਕਿੱਥੋਂ ਚੱਲੇ ਸੀ?
ਮੈਂ ਆਪਣੇ ਪਿੰਡ ਤੋਂ ਚੱਲਾ ਸੀ।
ਕਿਹੜਾ ਪਿੰਡ ਭਾਜੀ?
ਚਲੇਟ।
ਤਾਂ ਅੰਮ੍ਰਿਤਸਰ ਏਅਰਪੋਰਟ ਤੇ ਜਾ ਰਹੇ ਸੀ?
ਹਾਂਜੀ।
ਕਿ ਹਾਦਸੇ ਦਾ ਕੋਈ ਯਾਦ ਆ ਵੀ ਕਿੱਦਾਂ ਹੋਇਆ?
ਕੋਈ ਕੁਛ ਯਾਦ ਨਹੀਂ ਹੈ।
ਕਿੰਨੇ ਵਜੇ ਚੱਲੇ ਕਿਤੋਂ?
ਮਤਲਬ ਅਸੀਂ ਚੱਲੇ ਘਰ ਤੋਂ 4:30 5 ਵਜੇ ਦੇ ਕਰੀਬ ਚੱਲੇ, ਇੰਨਾ ਪਤਾ ਥਾ।
ਜਿਹੜੇ ਤੁਹਾਡੇ ਨਾਲ ਚਾਰ ਜਣੇ ਸੀਗੇ, ਉਹ ਮਿੱਤਰ ਸੀਗੇ?
ਹਾਂਜੀ। ਨਹੀਂ ਜੀ, ਮੇਰੇ ਘਰ ਮੇਰੇ ਸਕਾ ਭਈਆ ਥਾ ਇਹਦੇ ਇੱਕ।
ਅੱਛਾ।
ਹਾਂਜੀ, ਨਾਲ ਮੇਰੇ ਨਾਲ ਦੇ ਜੋ ਬਾਕੀ ਤਿੰਨ ਥੇ, ਉਹਨਾਂ 'ਚ ਸਕੇ ਮੇਰੇ ਤਾਏ ਚਾਚੇ ਚ ਆਉਂਦੇ ਥੇ ਉਹ ਵੀ।
ਤੇ ਮਤਲਬ ਸਾਰੇ ਕਹਿ ਲਓ ਇੱਕ ਹੀ ਪਰਿਵਾਰ ਦੇ ਰਿਸ਼ਤੇਦਾਰ ਸੀ, ਇੱਕ ਜੀਜਾ ਜੀ ਸੀ, ਹਨਾ?
ਹਾਂਜੀ, ਇੱਕ ਪਰਿਵਾਰ ਦੇ ਸੀ। ਹਾਂਜੀ ਹਾਂਜੀ।
ਹਾਂ। ਮਤਲਬ ਕੁਛ ਯਾਦ ਨਹੀਂ ਹੈ ਵੀ ਕਿੱਦਾਂ ਬੱਸ ਦਾ?
ਨਹੀਂ ਜੀ, ਨਾ ਜੀ ਨਾ, ਧੁੰਦ ਬੜੀ ਥੀ, ਬਸ ਇੰਨਾ ਪਤਾ।
ਧੁੰਦ ਜ਼ਿਆਦਾ।
ਮੈਨੂੰ ਤਾਂ ਵੈਸੇ ਵੀ ਥੋੜ੍ਹੀ ਨੀਂਦ ਪੈ ਗਈ ਥੀ ਕਿਉਂਕਿ ਸੱਤ ਸੁੱਤੇ ਵੀ ਨਹੀਂ ਥਾ।
ਅੱਛਾ, ਤੁਸੀਂ ਅੱਗੇ ਬੈਠੇ?
ਤੁਸੀਂ ਪਿੱਛੇ ਬੈਠੇ ਸੀ?
ਮੈਂ ਅੱਗੇ ਬੈਠਿਆ ਸੀ।
ਬਾਕੀ ਪਿੱਛੇ?
ਹਾਂਜੀ।
ਗੱਡੀ ਕੌਣ ਚਲਾ ਰਿਹਾ ਸੀ?
ਇਹ ਸੁੱਖਾ ਚਾਚਾ ਚਲਾਤੇ ਸੀ।
ਸੁਖਵਿੰਦਰ।
ਹਾਂਜੀ।
ਮਤਲਬ ਸਾਰੇ ਕਹਿ ਸਕਦੇ ਇੱਕ ਹੀ ਪਰਿਵਾਰ ਦੇ ਸੀਗੇ।
ਹਾਂਜੀ।
Thank you.
ਹਾਂਜੀ ਭਾਈ, ਇਹ ਕੀ ਮਾਮਲਾ ਹੋਇਆ?
ਸਰ, ਸਵੇਰੇ ਮੈਂ ਚੌਂਕੀ ਹਾਜ਼ਰ ਸੀ ਤੇ ਪਬਲਿਕ ਦਾ ਫੋਨ ਆਇਆ ਵੀ ਬੱਸ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਪੰਜ ਬੰਦੇ ਸਵਾਰ ਸੀ। ਕਾਰ ਵਿੱਚ ਚਾਰ ਦੀ ਮੌਕੇ 'ਤੇ ਡੈਥ ਹੋ ਗਈ, ਇੱਕ ਜ਼ਖਮੀ ਹੈ ਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਬਾਈ?
ਇਹ ਸੜਕਾ ਭੁੰਗਾ ਚੌਂਕੀ।
ਇਹ ਬੱਸ ਤੇ ਕਾਰ ਤੋਂ ਕਿੱਧਰ ਕਿੱਧਰ ਜਾ ਰਹੀ ਬੱਸ, ਕਿੱਧਰ ਨੂੰ ਜਾ ਰਹੀ?
ਬੱਸ ਆ ਰਹੀ ਚੰਡੀ ਹੁਸ਼ਿਆਰਪੁਰ ਨੂੰ ਤੇ ਇਹ ਆ ਰਹੇ ਸੀ ਉਧਰੋਂ ਢੋਲਵਾ ਜਨੌੜੀ ਤੋਂ।
ਸ਼ੁਰੂਆਤੀ ਜਾਂਚ ਗਲਤੀ ਕਿਹਦੀ ਲੱਗਦੀ ਪਈ?
ਸਰ, ਇਹ ਨਹੀਂ ਕਹਿ ਸਕਦੇ, ਤਫਤੀਸ਼ ਕਰਾਂਗੇ ਫਿਰ ਲੱਗੂ ਪਤਾ।
ਚਾਰ ਗੱਡੀ 'ਚ ਪੰਜ ਜਣੇ ਸੀ, ਚਾਰ ਦੀ ਡੈਥ ਹੋ ਗਈ।
ਹਾਂਜੀ, ਪੰਜ ਜਣੇ, ਚਾਰ ਚਾਰ ਦੀ ਡੈਥ ਹੋ ਗਈ ਮੌਕੇ ਤੇ।
ਕੁਝ ਪਤਾ ਲੱਗਾ ਕਿੱਥੋਂ ਦੇ ਆ ਇਹ?
ਹਾਂਜੀ, ਪਤਾ ਲੱਗਾ ਚਲੇਟ ਜੀ, ਤਹਿਸੀਲ ਤਹਿਸੀਲ ਘਨੌਰੀ।
ਕਿੱਥੇ ਜਾ ਰਹੇ, ਕਿੱਥੇ ਰਹੇ ਸੀ?
ਇਹ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਦੇ ਬੰਦੇ ਚੜਾਉਣ, ਜਿਹੜਾ ਬਚ ਗਿਆ ਉਹਨੂੰ ਚੜਾਉਣ ਜਾ ਰਹੇ।